ਸਭ ਤੋਂ ਪਹਿਲਾਂ ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬੜੀ ਖੁਸ਼ੀ ਦੀ ਗੱਲ ਆ ਵੀ ਸਤਿਕਾਰਯੋਗ ਗਵਰਨਰ ਜੀ ਕਹਿੰਦੇ ਲੁਧਿਆਣੇ ਆਏ ਨੇ ਗਾ, ਪੰਜਾਬ ਆਏ ਨੇ ਗਾ। ਅਸੀਂ ਉਹਨਾਂ ਦਾ welcome ਕਰਦੇ ਹਾਂ। ਤੇ ਪ੍ਰਸ਼ਾਸਨ ਸੜਕਾਂ 'ਤੇ ਝਾੜੂ ਲਾਉਣ ਲੱਗ ਗਿਆ, ਗੰਦ ਕਚਰਾ ਕੂੜਾ ਚੱਕਣ ਲੱਗ ਗਿਆ, ਤੇ ਜਿਹੜੇ ਸੜਕਾਂ ਦੇ ਵਿੱਚ ਟੋਏ ਸੀਗੇ, ਉਹ ਪੈਂਚਰ ਸੀਗੇ, ਉਹ ਪੈਂਚਰ ਵੀ ਲਾਉਣ ਲੱਗ ਗਏ ਕਰਾ। ਬੜੀ ਮਨ ਨੂੰ ਖੁਸ਼ੀ ਹੋਈ ਕਰਾ। ਮੈਂ ਤਾਂ ਗਵਰਨਰ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਗਵਰਨਰ ਸਾਹਿਬ, ਪੰਜਾਬ ਦੇ ਵਿੱਚ ਹੀ ਰਹੋ। ਜੇ ਤੁਸੀਂ ਪੰਜਾਬ ਦੇ ਵਿੱਚ ਰਹੋਗੇ, ਪੰਜਾਬ ਦੇ ਲੋਕਾਂ ਦਾ ਫਾਇਦਾ ਹੋਊਗਾ। ਨਹੀਂ ਪ੍ਰਸ਼ਾਸਨ ਤਾਂ ਇੱਥੇ ਸੁੱਤਾ ਪਿਆ ਰਹਿੰਦਾ ਵਾ, ਨਾ ਸੜਕਾਂ 'ਤੇ ਝਾੜੂਆਂ ਵੱਜਦੀਆਂ ਨੇ, ਨਾ ਕੂੜਾ ਚੱਕਿਆ ਜਾਂਦਾ ਵਾ, ਨਾ ਟੋਏ ਭਰੇ ਜਾਂਦੇ ਆ, ਨਾ ਕੋਈ ਸੜਕ ਬਣਦੀ ਆ। ਬਾਕੀ ਗਵਰਨਰ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਬੁੱਢੇ ਨਾਲੇ ਬੰਨੀ ਵੀ ਧਿਆਨ ਦਿਓ ਕਰਾ, ਇੱਕ ਗੇੜਾ ਬੁੱਢੇ ਨਾਲੇ ਮਾਰ ਕੇ ਆਇਓ ਕਰਾ। ਗਵਰਨਰ ਸਾਹਿਬ, ਪੰਜਾਬ ਦੇ ਲੋਕ ਕੈਂਸਰ ਨਾਲ ਮਰ ਰਹੇ ਨੇ ਕਰਾ, ਭਿਆਨਕ ਬਿਮਾਰੀਆਂ ਨਾਲ ਮਰ ਰਹੇ ਨੇ ਕਰਾ। ਬੁੱਢੇ ਨਾਲੇ 'ਤੇ ਸਿਆਸਤ ਹੁੰਦੀ ਹੈ ਹਮੇਸ਼ਾ ਕਰਾ। ਅੱਜ ਮੈਂ ਆਪਣੀ ਦਿਲ ਦੀ ਤਕਲੀਫ ਤੁਹਾਨੂੰ ਦੱਸਣ ਲੱਗਿਆ ਵਾਂ ਬਈ ਬੁੱਢੇ ਨਾਲੇ 'ਤੇ ਜਾਓ ਜੀ ਇੱਕ ਵਾਰੀ। ਤੁਸੀਂ ਵੀ ਡੀਸੀ ਸਾਹਿਬ ਨੂੰ ਆਖੋ, ਵੱਡੇ ਵੱਡੇ ਅਫਸਰਾਂ ਨੂੰ ਆਖੋ ਵੀ ਸਾਨੂੰ ਬੁੱਢੇ ਨਾਲੇ 'ਤੇ ਲੈ ਕੇ ਜਾਓ ਕਰਾ। ਮੈਂ ਤੁਹਾਡਾ ਰਿਣੀ ਨਹੀਂ ਰਹੂੰਗਾ ਜੀ ਕਰਾ, ਜੇ ਤੁਸੀਂ ਬੁੱਢਾ ਨਾਲਾ ਦੇਖ ਕੇ ਆਉਂਦੇ ਹੋ ਕਰਾ ਜੀ। ਮੈਂ ਤੁਹਾਡਾ ਸਤਿਕਾਰ ਕਰਦਾ ਜੀ ਕਰਾ, ਤੇ ਆਸ ਕਰਦਾ ਵੀ ਤੁਸੀਂ ਬੁੱਢੇ ਨਾਲੇ 'ਤੇ ਜਾਓਗੇ ਤੇ ਨਾਲੇ ਦੇਖੋਗੇ ਵੀ ਪੰਜਾਬ ਦੇ ਵਿੱਚ ਕੈਂਸਰ ਦੇ ਮਰੀਜ਼ ਕਿੰਨੇ ਨੇ ਕਰਾ, ਕਿੰਨੇ ਲੋਕ ਬਿਮਾਰੀਆਂ ਨਾਲ ਪੀੜਤ ਨੇ ਕਰਾ। ਸਾਡੀ ਸਰਕਾਰਾਂ ਯਾਨੀ ਮੋਟਰਸਾਈਕਲ ਦਾ ਥੋੜ੍ਹਾ ਧੂੰਆਂ ਮਾਰਦੇ ਪੰਜ ਹਜ਼ਾਰ ਚਲਾਨ ਕੱਢਦੀਆਂ ਨੇ, ਇਹਨਾਂ ਫੈਕਟਰੀਆਂ ਦਾ ਕੋਈ ਚਲਾਨ ਨਹੀਂ ਕੱਟਿਆ ਜਾ ਰਿਹਾ। ਲੋਕੀ ਗੋਹਾ ਸਿੱਟ ਰਹੇ ਆ, ਕੂੜਾ ਸਿੱਟ ਰਹੇ ਆ ਕਰਾ। ਅਸੀਂ ਧਰਨੇ ਲਾ ਲਾ ਕੇ, ਮੰਗ ਪੱਤਰ ਪੱਤਰ ਦੇ ਦੇ ਕੇ ਥੱਕ ਗਏ ਆ ਕਰਾ। ਤੇ ਇਸ ਕਰਕੇ ਤੁਹਾਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਉੱਧਰ ਵੀ ਧਿਆਨ ਮਾਰਿਓ। ਬਾਹਲਾ ਨਹੀਂ ਕਹਿੰਦਾ, ਤੁਹਾਡਾ ਆਉਣ 'ਤੇ welcome, thank you, ਮਿਹਰਬਾਨੀ, ਸ਼ੁਕਰੀਆ।